ਅਮਰੀਸ਼ ਪੁਰੀ ਦੀ ਹਵੇਲੀ ਦਿਖਾਉਂਦੇ ਆ ਦੋਸਤੋ। ਅਮਰੀਸ਼ ਪੁਰੀ ਦੀ ਹਵੇਲੀ ਸਾਹਮਣੇ ਤੁਸੀਂ ਦੇਖ ਰਹੇ ਹੋ। ਆਜੋ ਆਪਾਂ ਅੰਦਰ ਚੱਲ ਕੇ ਦਿਖਾਵਾਂਗੇ ਤੁਹਾਨੂੰ ਪੂਰੇ ਸੀਨ, ਤੇ ਅੱਜ ਤੁਹਾਨੂੰ ਉਹ ਚੀਜ਼ ਦਿਖਾਉਣੀ ਆ ਜੋ ਅਮਰੀਸ਼ ਪੁਰੀ ਅ, ਦੀ ਹਵੇਲੀ ਜਿਹਨੂੰ ਕਿਹਾ ਜਾਂਦਾ। ਅੱਜ ਆਪਾਂ ਉਹ ਪੂਰੀ ਹਵੇਲੀ ਤੁਹਾਨੂੰ ਦਿਖਾਵਾਂਗੇ। ਕੱਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਅਸੀਂ ਪਹੁੰਚੇ ਹਾਂ ਜੀ ਅਲਵਰ ਜ਼ਿਲ੍ਹੇ ਦੇ ਸਰਿਸਕਾ ਪੈਲਸ ਦੇ ਵਿੱਚ। ਸਰਿਸਕਾ ਪੈਲਸ ਅ, ਜਿਹੜਾ ਇੱਥੇ ਹੈਗਾ, ਇੱਥੇ Karan Arjun ਮੂਵੀ, ਸਾਜਨ ਚਲੇ ਸਸੁਰਾਲ, ਹੋਰ ਵੀ ਕਈ ਮੂਵੀਆਂ ਜਿਹੜੀਆਂ ਸ਼ੂਟ ਹੋਈਆਂ ਸੀ ਅਤੇ ਇਸ ਸਥਾਨ ਦੇ ਉੱਤੇ ਜਿਹੜੀ ਦੁਰਜਨ ਸਿੰਘ ਦੀ ਹਵੇਲੀ ਇਸ ਨੂੰ ਬਣਾਇਆ ਗਿਆ ਸੀ। ਅਮਰੀਸ਼ ਪੁਰੀ ਦੀ ਅ, ਫਿਲਮ ਸੀ ਅ, Karan Arjun ਫਿਲਮ ਦੇ ਵਿੱਚ ਦੁਰਜਨ ਸਿੰਘ ਜੋ ਅਮਰੀਸ਼ ਪੁਰੀ ਸੀ, ਉਸ ਦੀ ਹਵੇਲੀ ਇਹਨੂੰ ਬਣਾਇਆ ਗਿਆ ਸੀ। ਅੱਜ ਦਿਖਾਉਂਦੇ ਆ ਤੁਹਾਨੂੰ, ਅੰਦਰ ਚੱਲਾਂਗੇ ਤੇ ਦਿਖਾਵਾਂਗੇ ਸਾਰਾ ਉਹ ਚੀਜ਼। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਮੈਂ ਸੀਨ ਜਿਹੜੇ ਮੈਚ ਕਰਕੇ ਤੁਹਾਨੂੰ ਦੱਸ- ਦਿਖਾ ਦੂੰਗਾ। ਅ, ਫਿਲਹਾਲ ਜਿਹੜੀ ਹਵੇਲੀ ਆ ਉਹ ਬੰਦ ਕੀਤੀ ਹੋਈ ਹੈ। ਇਸ ਇਸ ਜਗ੍ਹਾ ਦੇ ਉੱਤੇ ਜਿਹੜੀ ਟਿਕਟ ਮਿਲਦੀ ਹੁੰਦੀ ਹੈ ਜਦੋਂ ਇਹ ਖੁੱਲੀ ਹੁੰਦੀ ਹੈ, ਓਪਨ ਹੁੰਦੀ ਹੈ, ਪਰ ਇਹਨਾਂ ਨੇ ਦੱਸਿਆ ਵੀ ਹੁਣ ਜਿਹੜੀ ਇਸ ਟਾਈਮ ਐਂਟਰੀ ਆ ਉਹ ਬੰਦ ਹੈ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਹ ਵਾਲੀ ਹਵੇਲੀ ਤੇ ਨਾਲ ਜਿਹੜੇ ਉਹ ਸੀਨ ਨੇ ਉਹ ਮੈਚ ਕਰ ਦੂੰਗਾ, ਤੁਸੀਂ ਦੇਖ ਲਿਓ। ਇਸ ਹਵੇਲੀ ਦੇ ਵਿੱਚ ਗੋਵਿੰਦੇ ਦੀ ਜਿਹੜੀ ਫਿਲਮ ਸੀ ਸਾਜਨ ਚਲੇ ਸਸੁਰਾਲ, ਉਸ ਦੇ ਵੀ ਗਾਣੇ ਦੇ ਕਈ ਸ਼ੂਟ ਹੋਏ ਨੇ ਤੇ ਨਾਲ ਹੀ ਜਿਹੜੀ ਅ, Karan Arjun ਮੂਵੀ ਆ, ਉਹਦੇ ਵਿੱਚ ਠਾਕੁਰ ਦੁਰਜਨ ਸਿੰਘ ਦੀ ਹਵੇਲੀ ਹੈ ਜਿਹੜੀ ਉਹ ਦਿਖਾਈ ਗਈ ਸੀ। ਤੇ ਬਾਈ ਹੋਰੀ ਹੈਗੇ ਨੇ ਆਪਣੇ ਨਾਲ, ਆਪਾਂ ਗੱਲਬਾਤ ਕਰਾਂਗੇ। ਬਾਈ ਸਾਹਿਬ, ਕੈਸੇ ਹੋ?
बढ़िया सर।
अच्छा, यहाँ पे शूट हुए थे ना मूवी वो?
हाँ जी।
अच्छा, तो अभी एंट्री बंद है? आप कहाँ से आए हो?
हाँ, वो हम्म, मैं यहीं से ही हूँ, पास से ही हूँ, भरतपुर से।
अच्छा अच्छा अच्छा, तो आप भी देखने आए हो?
हूँ। एक्चुअली ये प्राइवेट प्रॉपर्टी है ये, जैसा कि हम लोगों को बताया गया था।
हाँ जी हाँ जी हाँ जी हाँ जी।
हमने भी करण मूवीज, Karan Arjun मूवी थी, उसमें देखा था।
हाँ। अच्छा।
और साजन चले ससुराल, ये दो चीज़ मूवी हमने भी देखी थी।
ठीक है। आप आप इसलिए देखने आए हो?
हाँ जी।
तो आपको पता नहीं था कि ये बंद है?
अ, नहीं सर।
आप पहली बार आए हो या पहले भी आए हो कभी?
नहीं, मैं पहले फर्स्ट टाइम आया हूँ, बट सुना।
आप भी ਲੋਕੇਸ਼ਨ ਹੀ ਦੇਖਣੇ ਆਏ ਹੋ?
हाँ।
ਠੀਕ ਹੈ।
हाँ।
ਠੀਕ ਹੈ ਜੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਹਵੇਲੀ ਨੂੰ ਦੇਖਣ ਲੋਕ ਦੂਰੋਂ ਦੂਰੋਂ ਆਉਂਦੇ ਨੇ। ਬਹੁਤ ਵੱਡੀ ਮਹੱਤਤਾ ਇਸ ਹਵੇਲੀ ਦੀ, ਕਿਉਂਕਿ ਫਿਲਮਾਂ ਦੇ ਵਿੱਚ ਜੋ ਸਾਨੂੰ ਦਿਖਾਇਆ ਜਾਂਦਾ, ਅਸੀਂ ਦੇਖਦੇ ਹਾਂ ਨਾ ਵੀ ਯਾਰ ਪਤਾ ਨਹੀਂ ਕੀ ਚੀਜ਼ ਕਿ- ਕਿਵੇਂ ਦੀ ਲੋਕੇਸ਼ਨ ਬਣਾਈ ਗਈ ਹੈ। ਮੈਂ ਤੁਹਾਨੂੰ ਇਹ ਲੋਕੇਸ਼ਨ ਆਲੋਂ ਦੁਆਲੋਂ ਵੀ ਦਿਖਾਊਂਗਾ। ਫਿਲਹਾਲ ਤੁਹਾਨੂੰ ਇਹ ਦਿਖਾ ਰਿਹਾ, ਮੈਂ ਤੁਹਾਨੂੰ ਆਲੋਂ ਦੁਆਲੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਲੋਕੇਸ਼ਨ ਆ ਨਾ ਜਿਹੜੀ ਆਲੋਂ ਦੁਆਲੋਂ, ਬਹੁਤ ਸੋਹਣੀ ਖੂਬਸੂਰਤ ਲੋਕੇਸ਼ਨ ਹੈ। ਇਹ ਅਲਵਰ ਜ਼ਿਲ੍ਹੇ 'ਚ ਪੈਂਦੀ ਹੈ ਦੋਸਤੋ। ਇੱਥੇ ਨਾ ਜ਼ਿਆਦਾਤਰ ਮੂਵੀ ਜਾਂ ਕਿ ਫਿਲਮਾਂ ਦੀਆਂ ਸ਼ੂਟਿੰਗਾਂ ਕਿਉਂ ਹੁੰਦੀਆਂ ਨੇ, ਉਹਦਾ ਵੀ ਕਾਰਨ ਹੈ ਕਿਉਂਕਿ ਇੱਥੇ ਹਿਸਾਬ ਦੀਆਂ ਹੀ ਪਹਾੜੀਆਂ ਵੀ ਨੇ। ਦੇਖੋ, ਅਗਰ ਪਹਾੜੀਆਂ ਦੀ ਲੋਕੇਸ਼ਨ ਲੈਣੀ ਹੋਵੇ ਨਾ, ਇੱਥੇ ਪਹਾੜੀਆਂ ਵੀ, ਅਰਾਵਲੀ ਪਹਾੜੀਆਂ ਨੇ, ਇੱਥੇ ਪਹਾੜੀਆਂ ਵੀ ਮਿਲ ਜਾਂਦੀਆਂ ਨੇ, ਇੱਥੇ ਪਲੇਨ ਰਸਤਾ ਵੀ ਮਿਲ ਜਾਂਦਾ। ਯਾਨੀ ਇੱਕ ਮੂਵੀ ਨੂੰ ਸ਼ੂਟ ਕਰਨ ਵਾਸਤੇ ਬਹੁਤ ਹੀ ਪਰਫੈਕਟ ਜਗ੍ਹਾ, ਬਹੁਤ ਹੀ ਪਰਫੈਕਟ ਇਹ ਸਥਾਨ ਮੰਨਿਆ ਜਾਂਦਾ ਹੈ। ਬਹੁਤ ਸਾਰੇ ਵੀਰ ਹੈ ਜਿਹੜੇ ਦੇਖਣ ਆ ਆ ਰਹੇ ਨੇ ਤੇ ਇੱਕ ਉਹ ਪਿੱਛੇ ਕਾਰ ਹੈਗੀ, ਉਹ ਵਾਪਸ ਚਲੀ ਗਈ, ਐਂਟਰੀ ਬੰਦ ਹੈ, ਇਸ ਕਰਕੇ ਅ, ਸਾਨੂੰ ਵੀ ਐਂਟਰੀ ਨਹੀਂ ਮਿਲੀ, ਪਰ ਅਸੀਂ ਜਿੰਨਾ ਕੋਸ਼ਿਸ਼ ਹੋਈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਤੇ ਤੇ ਇਸ ਹਵੇਲੀ ਨੂੰ ਦੇਖਣ ਦੇ ਲਈ ਲੋਕ ਹਰ ਰੋਜ਼ ਐਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਨੇ। ਦੋਸਤੋ, ਜਦੋਂ ਵੀ ਕੋਈ ਮੂਵੀ ਬਣਦੀ ਹੈ ਤਾਂ ਉਹ ਕਿਸ ਸਥਾਨ ਤੇ ਬਣੀ ਆ, ਅਕਸਰ ਹੀ ਲੋਕਾਂ ਦੀ ਇਹ ਚੋਇਸ ਹੁੰਦੀ ਹੈ, ਇਹ ਅ, ਇੱਛਾ ਹੁੰਦੀ ਹੈ ਕਿ ਉਸ ਜਗ੍ਹਾ ਨੂੰ ਦੇਖਿਆ ਜਾਵੇ ਕਿ ਆਖਿਰ ਉਹ ਜਗ੍ਹਾ ਕਿਹੜੀ ਹੈ ਤੇ ਕਿਹੋ ਜਿਹੀ ਉਹ ਦੇਖਣ ਵਾਲੀ ਹੈ ਜਿਹੜੀ ਫਿਲਮਾਂ ਦੇ ਵਿੱਚ ਸਾਨੂੰ ਦਿਖਾਈ ਗਈ ਸੀ ਉਹ।